ਅੱਜ ਸੱਤ ਦਸੰਬਰ ਹੈ ਤੇ ਪਿਛਲੇ ਮਹੀਨੇ ਸੱਤ ਨਵੰਬਰ ਦਾ ਥੋੜਾ ਚੇਤਾ ਕਰੋ ਸਾਹਿਬ, ਤਰਨ ਤਾਰਨ ਬਾਈ ਇਲੈਕਸ਼ਨ ਦੇ ਅੰਦਰ ਅੱਜ ਦੇ ਦਿਨ ਪੰਜਾਬ ਦੇ de facto chief minister Kejriwal ਸਾਹਿਬ ਨੇ ਉੱਥੇ ਇੱਕ ਬਿਆਨ ਦਿੱਤਾ ਸੀਗਾ ਵੀ ਮੈਂ ਗੈਂਗਸਟਰ ਦੇ, ਪੰਜਾਬ ਦੇ ਗੈਂਗਸਟਰ ਨੂੰ ਕਹਿਣ ਲੱਗਿਆ ਵੀ ਸੱਤ ਦਿਨਾਂ ਦੇ ਅੰਦਰ ਅੰਦਰ ਜਾਂ ਤਾਂ ਪੰਜਾਬ ਛੱਡ ਜਾਓ, ਨਹੀਂ ਤਾਂ ਤੁਹਾਡੀ ਖੈਰ ਹੈ ਨਹੀਂ। ਤੇ ਉਹ ਸੱਤ ਦਿਨ ਜਿਹੜੀ ਸੱਤ ਤਰੀਕ ਸੀ, ਅੱਜ ਇੱਕ ਪੂਰਾ ਮਹੀਨਾ ਹੋ ਗਿਆ। ਉਹ ਇੱਕ ਚੇਤਾਵਨੀ ਸੀਗੀ ਕਿ ਅੰਗਰੇਜ਼ੀ 'ਚ ਜਿਵੇਂ ਕਹਿੰਦੇ ਆ, "He had thrown a gauntlet" ਤੇ they have picked up the gauntlet. ਉਹਦੇ ਬਾਅਦ ਦੀਆਂ ਘਟਨਾਵਾਂ ਜੇ ਤੁਹਾਨੂੰ ਮੈਂ ਗਿਣਨ ਲੱਗਾ ਸਾਹਿਬ, ਉਹਨਾਂ ਨੇ ਇੱਕ ਚੈਲੰਜ ਦੇ ਤੌਰ ਤੇ ਲੈ ਲਿਆ ਗੈਂਗਸਟਰਸ ਨੇ ਵੀ ਦਿਖਾਉਂਦੇ ਹਾਂ ਤੈਨੂੰ ਚੀਫ ਮਿਨਿਸਟਰੀ ਅਸੀਂ ਦੇ- ਤੇਰਾ ਦੇਖਦੇ ਹਾਂ ਤੂੰ ਸਾਡਾ ਕੀ ਕਰਦਾ ਹੈ।